ਅੱਜ ਗੋਰਾਂਗੇਟ ਚੌਂਕ ਵਿੱਚ ਸਮੂਹ ਦੁਕਾਨਦਾਰਾਂ ਵੱਲੋਂ ਇਕੱਤੀ ਸੌ ਦੀਵਿਆਂ ਦੀ ਦੀਪਮਾਲਾ ਕੀਤੀ ਜਾ ਰਹੀ ਹੈ। ਇਕੱਤੀ ਸੌ ਦੀ- ਦੀਵਿਆਂ ਦੀ ਦੀਪਮਾਲਾ ਕਰਾਂਗੇ ਜੀ। ਉਸ ਤੋਂ ਬਾਅਦ ਜਿਹੜੀਆਂ ਜਿੰਨੇ ਇੱਥੋਂ ਸ਼ੋਭਾ ਯਾਤਰਾ ਲੰਘਣਗੀਆਂ, ਉਹਨਾਂ ਦਾ ਦੁੱਧ ਦਾ ਵਿਤਰਨ ਕੀਤਾ ਜਾਏਗਾ, ਨਾਲ ਸੂਟ ਦਾ ਵਿਤਰਨ ਕੀਤਾ ਜਾਏਗਾ ਤੇ ਸਾਰਿਆਂ ਨੂੰ ਲੱਡੂ ਵੰਡੇ ਜਾਣਗੇ। ਇਹ ਸ਼ਾਮ ਨੂੰ ਦੀਪਮਾਲਾ ਦੇਖਣ ਯੋਗ ਹੋਏਗੀ ਜੀ। ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। ਅੱਜ ਸਾਢੇ ਪੰਜ ਵਜੇ ਦੀਪਮਾਲਾ ਸ਼ੁਰੂ ਹੋ ਜਾਏਗੀ। ਉਹ ਪ੍ਰਭੂ ਦੀ ਇੱਛਾ ਤੱਕ ਦੀਪਮਾਲਾ ਕੀਤੀ ਜਾਏਗੀ ਇਕੱਤੀ ਸੌ ਦੀਵਿਆਂ ਦੀ।
ਜੈ ਸ਼੍ਰੀ ਰਾਮ।
ਫੋਟੋ ਖਿਚਾਓ ਭਾਈ, ਫੋਟੋ ਖਿਚਾਓ।